ਜੋ ਕਾਤਲ ਕਰ ਵਾਲਾ ਉਸ ਦੀ ਪਛਾਣ ਕਿਸ਼ਨ ਵਜੋ ਹੋਈ ਆ ਤਾਂ ਦੱਸਦੀ ਹੈ ਕਿ ਇਹਨਾਂ ਦੇ ਵਿਆਹ ਨੂੰ ਕਰੀਬ 10 ਤੋਂ 12 ਸਾਲ ਹੋ ਚੁੱਕੇ ਸਨ ਪਰ ਦੋਨਾਂ ਦੇ ਆਪਸ ਦੇ ਵਿੱਚ ਨਹੀਂ ਬਣਦੀ ਸੀਗੀ ਤੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਕਲੇਸ਼ ਰਹਿੰਦਾ ਸੀਗਾ ਤਾਂ ਕੱਲ ਜਦੋਂ ਦੇਰ ਰਾਤ ਸੁਨੀਤਾ ਆਪਣੇ ਪੇਕੇ ਘਰ ਯਾਨਕੀ ਆਪਣੇ ਮਾਂ ਦੇ ਕੋਲ ਆਈ ਹੋਈ ਸੀ ਤਾਂ ਉਸ ਮੌਕੇ ਕਿਸ਼ਨ ਵੀ ਉਸ ਦੇ ਪਿੱਛੇ ਆ ਜਾਂਦਾ ਤੇ ਉਸ ਦੇ ਵੱਲੋਂ ਪਹਿਲਾ ਸਨੀਤਾ ਨੂੰ ਕਮਰੇ ਦੇ ਵਿੱਚ ਵਾੜ ਲਿਆ ਜਾਂਦਾ ਤੇ ਬਾਅਦ ਵਿੱਚ ਪਹਿਲਾਂ ਉਸ ਦੇ ਨਾਲ ਬਹਿਸ-ਬਾਜੀ ਕੀਤੀ ਜਾਂਦੀ ਆ ਤੇ ਬਾਅਦ ਵਿੱਚ ਕਮਰੇ ਨੂੰ ਕੁੰਡੀ ਲਾ ਲਈ ਜਾਂਦੀ ਆ ਤੇ ਘਰ ਦੇ ਵਿੱਚ ਜੋ ਪਰਿਵਾਰਕ ਮੈਂਬਰ ਸਨ ਮੌਜੂਦ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੁੰਡੀ ਜਿਹੜੀ ਉਹ ਖੋਲ ਲਈ ਜਾਵੇ ਪਰ ਉਹ ਇੱਕ ਵੀ ਨਹੀਂ ਸੁਣਦਾ ਤੇ ਐਨੇ ਨੂੰ ਬਹਿਸ ਇਸ ਕਦਰ ਵੱਜ ਜਾਂਦੀ ਆ ਕਿ ਕਿਸ਼ਨ ਦੇ ਵੱਲੋਂ ਆਪਣੀ ਹੀ ਘਰਵਾਲੀ ਦਾ ਗਲਾ ਵੱਢ ਦਿੱਤਾ ਜਾਂਦਾ ਤੇ ਐਨਾ ਹੀ ਨਹੀਂ ਗਲਾ ਵੱਢ ਕੇ ਉਹ ਬੈੱਡ ਤੇ ਆਰਾਮ ਕਰਨ ਲੱਗ ਜਾਂਦਾ ਤਾਂ ਖੂਨੀ ਕਾਂਡ ਜਿਹੜਾ ਉਹ ਦਿੱਲੀ ਦੇ ਵਿੱਚ ਵਾਪਰਿਆ ਹੈਗਾ ਜਿੱਥੇ ਇੱਕ ਘਰ ਵਾਲੇ ਦੇ ਵੱਲੋਂ ਆਪਣੀ ਹੀ ਘਰਵਾਲੀ ਦਾ ਕਤਲ ਕੀਤਾ ਗਿਆ ਤਾਂ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਮ੍ਰਿਤਕ ਲੜਕੀ ਦੀ ਪਛਾਣ ਸੁਨੀਤਾ ਵਜੋਂ ਹੋਈ ਆ ਜੋ ਕਾਤਲ ਹੈ ਗਿਆ ਉਸ ਦੀ ਪਛਾਣ ਕਿਸ਼ਨ ਵਜੋਂ ਹੋਈ ਆ ਤਾਂ ਦੋਨਾਂ ਦੇ ਵਿਆਹ ਨੂੰ 10 ਤੋਂ 12 ਸਾਲ ਹੋ ਚੁੱਕੇ ਸਨ ਪਰ ਦੋਨਾਂ ਦੇ ਵਿੱਚ ਘਰੇਲੂ ਕਲੇਸ਼ ਜਿਹੜਾ ਉਹ ਚੱਲਦਾ ਰਹਿੰਦਾ ਸੀਗਾ ਤੇ ਅਕਸਰ ਜੋ ਸੁਨੀਤਾ ਹੈਗੀ ਆ ਉਹ ਆਪਣੇ ਪੇਕੇ ਘਰੀ ਰਹਿੰਦੀ ਸੀਗੀ ਤੇ ਇਸੇ ਤਰ੍ਹਾਂ ਉਹ ਘਰ ਬਾਕੀ ਘਰਾਂ ਦਾ ਕੰਮ ਕਾਜ ਕਰਕੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਦੀ ਸੀਗੀ ਤਾਂ ਪੀੜਿਤ ਪਰਿਵਾਰ ਨੇ ਜੋ ਮ੍ਰਿਤਕ ਲੜਕੀ ਹੈਗੀ ਆ ਉਸਦੀ ਮਾਂ ਨੇ ਰੋ ਰੋ ਕੇ ਜਿਹੜੀ ਦਾਸਤਾਨ ਦੱਸੀ ਆ ਉਸ ਨੇ ਦੱਸਿਆ ਕਿ ਉਸਦੀ ਲੜਕੀ ਜਿਹੜੀ ਘਰ ਆਈ ਹੋਈ ਸੀਗੀ ਉਸ ਨੇ ਕਿਹਾ ਕਿ ਮਾਤਾ ਖਾਣਾ ਜਿਹੜਾ ਉਹ ਬਣਾ ਲਿਆ ਜਾਵੇ ਤੇ ਉਹ ਕਿਦਾ ਖਾਣਾ ਜਦੋਂ ਬਣਾਉਂਦੇ ਨੇ ਤੇ ਬਾਅਦ ਦੇ ਵਿੱਚ ਉਸਦੀ ਮਾਤਾ ਜੋ ਮ੍ਰਿਤਕ ਹੈਗੀ ਆ ਉਸਦੀ ਮਾਂ ਕਿੰਦਾ ਬਾਕੀ ਕੰਮ ਕਾਜ ਤੇ ਜਿਹੜੀ ਉਹ ਚਲੀ ਜਾਂਦੀ ਆ ਤੇ ਪਿੱਛੇ ਜਿਹੜੇ ਬਾਕੀ ਪਰਿਵਾਰਕ ਮੈਂਬਰ ਹੁੰਦੇ ਨੇ ਤੇ ਐਨੇ ਨੂੰ ਉਹਨਾਂ ਦਾ ਜਵਾਈ ਜਾਨੀ ਕਿ ਕਿਸ਼ਨ ਜਿਹੜਾ ਉਹ ਘਰ ਆ ਜਾਂਦਾ ਤੇ ਉਸ ਦੇ ਵੱਲੋਂ ਸੁਨੀਤਾ ਦੇ ਨਾਲ ਪਹਿਲਾਂ ਬਹਿਸ-ਬਾਜੀ ਕੀਤੀ ਜਾਂਦੀ ਆ ਤੇ ਉਸ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਜਿਹੜੇ ਘਰ ਦੇ ਵਿੱਚ ਪਰਿਵਾਰਕ ਮੈਂਬਰ ਸੀਗੇ ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾਂਦਾ ਕਿ ਕਮਰੇ ਦੀ ਕੁੰਡੀ ਖੋਲ ਲਈ ਜਾਵੇ ਕਿਉਂਕਿ ਆਵਾਜ਼ਾਂ ਜਿਹੜੀਆਂ ਉਹ ਲਗਾਤਾਰ ਆ ਰਿਹਾ ਸਨ ਕਿਉਂਕਿ ਬਹਿਸ-ਬਾਜੀ ਜਿਹੜੀ ਇਸ ਕਦਰ-ਵੱਦ ਕੀਤੀ ਸੀਗੀ ਤੇ ਬਾਅਦ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਆਂਡ ਗਵਾਂਡ ਇਸ ਤੋਂ ਇਲਾਵਾ ਪੁਲਿਸ ਨੂੰ ਬੁਲਾਉਂਦੇ ਨੇ ਤੇ ਜੋ ਸੁਨੀਤਾ ਦੀ ਮਾਂ ਜੋ ਕੰਮਕਾਜ ਤੇ ਗਈ ਹੋਈ ਸੀਗੀ ਉਸ ਨੂੰ ਵੀ ਬੁਲਾ ਲੈਂਦੇ ਨੇ ਤਾਂ ਉਹ ਸ਼ੀਸ਼ੇ ਤੇ ਰਾਹੀਂ ਜਿਹੜਾ ਉਹ ਦੇਖਦੇ ਨੇ ਤਾਂ ਸ਼ੀਸ਼ੇ ਥਾਂ ਜਦੋਂ ਉਹ ਦੇਖਦੇ ਨੇ ਕਿ ਕਿਸ ਤਰ੍ਹਾਂ ਪਹਿਲਾਂ ਉਹਨਾਂ ਦੇ ਜੁਵਾਈ ਦੇ ਵੱਲੋਂ ਪਹਿਲਾਂ ਉਹਨਾਂ ਦੀ ਧੀ ਦੇ ਮੂੰਹ ਦੇ ਵਿੱਚ ਕੱਪੜਾ ਪਾਇਆ ਜਾਂਦਾ ਤਾਂ ਜੋ ਉਸ ਦੀ ਆਵਾਜ਼ ਜਿਹੜੀ ਉਹ ਬਾਹਰ ਨਾ ਨਿਕਲੇ ਤੇ ਉਸ ਤੋਂ ਬਾਅਦ ਉਹਨਾਂ ਦੀ ਅੱਖਾਂ ਸਾਹਮਣੇ ਜਿਹੜਾ ਗਲਾ ਵੱਢ ਦਿੱਤਾ ਜਾਂਦਾ ਗਲਾ ਰੇਤ ਦਿੱਤਾ ਜਾਂਦਾ ਤਾਂ ਇਸ ਕਦਰ ਜਿਹੜੇ ਉਸ ਨੂੰ ਦਰਦਨਾਕ ਮੌਤ ਜਿਹੜੀ ਉਹ ਦਿੱਤੀ ਗਈ ਆ ਤab ਪਰਿਵਾਰਕ ਮੈਂਬਰਾਂ ਦਾ ਇਹ ਜਦੋਂ ਖੂਨੀ ਕਾਹਣ ਵਾਪਰਿਆ ਸੀਗਾ ਤਾਂ ਉਹ ਦੇਖ ਕੇ ਬੁਰਾ ਹਾਲ ਹੋ ਗਿਆ ਤੇ ਬਾਅਦ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਇੰਨਾ ਹੀ ਨਹੀਂ ਉਸ ਨੇ ਜਿੱਥੇ ਪਹਿਲਾਂ ਗਲਾ ਰੇਤੇ ਤੇ ਬਾਅਦ ਦੇ ਵਿੱਚ ਉਹ ਖੁਦ ਜੋ ਕਿਸ਼ਨ ਸੀਗਾ ਉਹ ਬੈੱਡ ਤੇ ਆਰਾਮ ਕਰਨ ਲੱਗਿਆ ਤੇ ਬਾਅਦ ਦੇ ਵਿੱਚ ਪੁਲਿਸ ਜਿਹੜੀ ਆ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਗੇਟ ਜਿਹੜਾ ਉਹ ਖਲਵਾਇਆ ਜਾਂਦਾ ਹਾਲਾਂਕਿ ਸੁਨੀਤਾ ਨੂੰ ਹਸਪਤਾਲ ਭੇਜਿਆ ਜਾਂਦਾ ਕਿ ਸ਼ਾਇਦ ਕਿਤੇ ਸੁਨੀਤਾ ਦੀ ਜਾਨ ਬਾਜ਼ ਜਾਵੇ ਪਰ ਉਸ ਦੀ ਜਾਨ ਜਿਹੜੀ ਉਹ ਨਹੀਂ ਬਚਦੀ ਕਿਉਂਕਿ ਗਲਾ ਜਿਹੜਾ ਉਹ ਪੂਰੀ ਤਰ੍ਹਾਂ ਵੜ ਦਿੱਤਾ ਗਿਆ ਸੀਗਾ ਤੇ ਬਾਅਦ ਦੇ ਵਿੱਚ ਜੋ ਕਾਤਲ ਸੀਗਾ ਉਸ ਨੂੰ ਪੁਲਿਸ ਫੜ ਕੇ ਲੈ ਜਾਂਦੀ ਆ ਤਾਂ ਇੱਕ ਪਾਸੇ ਇਹ ਤਸਵੀਰ ਤੁਹਾਨੂੰ ਦਿਖਾ ਰਿਆ ਐ ਸੁਨੀਤਾ ਦੀ ਤਸਵੀਰ ਆ ਜੋ ਆਪਣੇ ਘਰ ਵਾਲੇ ਤੋਂ ਤੰਗ ਸੀਗੀ ਇਸੇ ਦੇ ਚੱਲਦੇ ਉਹ ਆਪਣੇ ਪੇਕੇ ਘਰ ਜਿਹੜੀ ਉਹ ਜ਼ਿਆਦਾਤਰ ਰਹਿੰਦੀ ਸੀਗੀ ਤੇ ਆਪਣੇ ਬੱਚਾਂ ਦਾ ਜਿਹੜਾ ਪਾਲਣ ਪੋਸ਼ਣ ਸੀਗੀ ਉਹ ਆਪਣੇ ਆਪ ਕਰਦੀ ਸੀ ਲੋਕਾਂ ਦੇ ਘਰਾਂ ਦੇ ਵਿੱਚ ਸਫਾਈ ਦਾ ਰੋਟੀ ਪਾਣੀ ਦਾ ਜਿਹੜਾ ਇਹ ਕੰਮ ਕਰਦੀ ਸੀ ਕਿਉਂਕਿ ਇਸ ਨੂੰ ਜਿਹੜਾ ਸਾਫ਼ ਤੌਰ ਤੇ ਦਿਖਾਈ ਦਿੰਦਾ ਸੀਗਾ ਇਸ ਦਾ ਜੋ ਘਰ ਵਾਲਾ ਸੀਗਾ ਉਹ ਕੋਈ ਕੰਮ ਕਾਜ ਨਹੀਂ ਕਰਦਾ ਸੀਗਾ ਤੇ ਨਾ ਹੀ ਬੱਚਿਆਂ ਦੀ ਕੋਈ ਦੇਖਭਾਲ ਕਰਦਾ ਸੀਗਾ ਪਰ ਲੜਾਈ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਕਰਦਾ ਸੀਗਾ ਤਾਂ ਐਸੇ ਦੇ ਚੱਲਦੇ ਇਸ ਗੱਲ ਤੋਂ ਇਹ ਦੁਖੀ ਸੀ ਆਪਣੀ ਮਾਂ ਦੇ ਕੋਲ ਜ਼ਿਆਦਾਤਰ ਇਹ ਰਹਿੰਦੀ ਸੀ ਤੇ ਕੱਲ ਜਦੋਂ ਆਪਣੇ ਮਾਂ ਦੇ ਘਰ ਆਈ ਹੋਈ ਸੀਗੀ ਤਾਂ ਪਿੱਛੇ ਹੀ ਕਿਸ਼ਨ ਜਾਨਕੀ ਸੁਨੀਤਾ ਦਾ ਘਰ ਵਾਲਾ ਆ ਜਾਂਦਾ ਉਸ ਦੇ ਵੱਲੋਂ ਪਹਿਲਾਂ ਇਸ ਦੇ ਨਾਲ ਬਹਿਸ ਬਾਜੀ ਕੀਤੀ ਜਾਂਦੀ ਆ ਤੇ ਬਾਅਦ ਵਿੱਚ ਕਮਰੇ ਨੂੰ ਕੁੰਡੀ ਲਗਾ ਲਈ ਜਾਂਦੀ ਆ ਤੇ ਉਸ ਤੋਂ ਬਾਅਦ ਸੁਨੀਤਾ ਦੇ ਮੂੰਹ ਦੇ ਵਿੱਚ ਕੱਪੜਾ ਜਿਹੜਾ ਉਹ ਫਸਾ ਦਿੱਤਾ ਜਾਂਦਾ ਤਾਂ ਜੋ ਉਸ ਦੀ ਆਵਾਜ਼ਾ ਬਾਹਰ ਨਾ ਆਉਣ ਸ਼ਾਇਦ ਉਸ ਨੇ ਪਹਿਲਾਂ ਹੀ ਮਾਈਂਡ ਸੈਟ ਜਿਹੜਾ ਉਹ ਬਣਾ ਕੇ ਆਇਆ ਸੀਗਾ ਇਹ ਚੀਜ਼ ਠਾਨ ਕੇ ਆਇਆ ਸੀਗਾ ਕਿ ਅੱਜ ਉਸ ਦੇ ਵੱਲੋਂ ਸੁਨੀਤਾ ਦਾ ਕਤਲ ਕੀਤਾ ਜਾਵੇਗਾ ਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਵੀ ਇਕੱਠੇ ਹੋ ਜਾਂਦੇ ਨੇ ਉਹਨਾਂ ਦੇ ਵੱਲੋਂ ਵੀ ਕਿਹਾ ਜਾਂਦਾ ਕਿ ਕਮਰੇ ਦੀ ਕੁੰਡੀ ਖੋਲੀ ਜਾਵੇ ਪਰ ਉਹ ਕਮਰੇ ਦੀ ਕੁੰਡੀ ਨਹੀਂ ਖੋਲਦਾ ਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰ ਜੋ ਉਸ ਕਮਰੇ ਦੀ ਵਾਰੀ ਸੀ ਉਸ ਦੇ ਰਾਹੀਂ ਜਦੋਂ ਦੇਖਦੇ ਨੇ ਉਹ ਪੂਰਾ ਮੰਜ਼ਰ ਕਿ ਕਿਸ ਤਰ੍ਹਾਂ ਪਹਿਲਾਂ ਮੂੰਹ ਦੇ ਵਿੱਚ ਕੱਪੜਾ ਪਾਇਆ ਜਾਂਦਾ ਤੇ ਬਾਅਦ ਦੇ ਵਿੱਚ ਕਿਸੇ ਤੇਜ਼ ਚਾਰ ਹਥਿਆਰ ਦੇ ਨਾਲ ਉਸ ਦਾ ਗਲਾ ਜਿਹੜਾ ਸੁਨੀਤਾ ਦਾ ਗਲਾ ਰੇਤ ਦਿੱਤਾ ਜਾਂਦਾ ਪੂਰੀ ਤਰ੍ਹਾਂ ਵੱਢ ਦਿੱਤਾ ਜਾਂਦਾ ਤਾਂ ਸੁਨੀਤਾ ਜਿਹੜੀ ਆ ਖੂਨ ਦੇ ਨਾਲ ਲਥਪਤ ਉਸ ਦੇ ਸਰੀਰ ਇੱਕ ਪਾਸੇ ਪਿਆ ਤੇ ਬਾਅਦ ਦੇ ਵਿੱਚ ਜੋ ਕਿਸ਼ਨ ਸੀਗਾ ਉਹ ਬੈੱਟ ਤੇ ਆਰਾਮ ਕਰਨ ਲੱਗਾ ਤੇ ਐਵੇਂ ਉਹ ਜਿਹੜੀ ਪੁਲਿਸ ਜਿਹੜੀ ਉੱਥੇ ਪਹੁੰਚ ਜਾਂਦੀ ਆ ਆਟ ਗਵਾਰਡ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਉੱਥੇ ਘਰ ਹੈਗੇ ਨੇ ਕੋਈ ਬਹੁਤਾ ਵੱਡਾ ਜਿਹੜਾ ਇਲਾਕਾ ਨਹੀਂ ਸੀ ਕੋਈ ਪੌਸ਼ ਇਲਾਕਾ ਨਹੀਂ ਸੀਗਾ ਕਿਸੇ ਦਾ ਇੱਕ ਕਮਰਿਆਂ ਵਾਲਾ ਘਰ ਆ ਕਿਸੇ ਦਾ ਦੋ ਕਮਰਿਆਂ ਵਾਲਾ ਘਰ ਹੈਗਾ ਤੇ ਬੜੀ ਆਸਾਨੀ ਦੇ ਨਾਲ ਜਿਹੜੇ ਆਟ ਗਵਾਰਡ ਦੇ ਵਿੱਚੋਂ ਲੋਕ ਜਿਹੜੇ ਇਕੱਠੇ ਹੋ ਕੇ ਉੱਥੇ ਪਹੁੰਚ ਜਾਂਦੇ ਨੇ ਤੇ ਬਾਅਦ ਦੇ ਵਿੱਚ ਕਮਰਾ ਖੋਲ੍ਹਾ ਜਾਂਦਾ ਤੇ ਜੋ ਕਿਸ਼ਨ ਸੀਗਾ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤਾਂ ਇਹ ਪੂਰੀ ਜਿਹੜੀ ਦਾਸਤਾਨਾ ਜੋ ਮ੍ਰਿਤਕ ਲੜਕੀ ਹੈਗੀ ਆ ਉਸ ਦੀ ਮਾਂ ਨੇ ਦੱਸੀ ਆ ਉਸ ਦੇ ਮਾਂ ਦਾ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਆ 26 ਸੱਤ ਸਾਲ ਗਏ ਕੀ ਹੋਇਆ ਥਾ ਅੱਜ ਲੈ ਤਾਂ ਲੈ ਸੇ ਇੱਕਦਮ ਇਹਨਾਂ ਉਹ ਬਾਹਰ ਕੰਮ ਕਰ ਰਹੀ ਸੀ ਕਿ ਬਾਹਰ ਹੀ ਆਪਣੇ ਕੰਮ ਦੇ ਰਹੀ ਸੀ ਹਾਂ ਸੁਤੇ ਰਹੀ ਸੀ वो आर के बुलूंग जाना की कह रहे थे उसके घर वाले सारे ससुराले लो लोग कह रहे हैं हमारा फ्री में कमरा मिला अपना मकान मिला है तुम आ जा लड़की गोल मार के लिए नहीं आ रही तो कहते मैं अकेली कमा रही हूँ अकेले अपने बच्चे को पाल लूंगी मैं नहीं जाऊंगी फिर उसकी दो ननद नजले सारा सामान लड़के लड़की का फिर वो बाहर ही रह रही थी काम पे फिर उसने तिरुपति बदल जी भी ले गया जहाँ पे ये पागल खाना है वहाँ पे भी ले गया था लड़की का दिमाग नहीं था कभी कहीं कभी कहीं रह रही थी फिर सोचा दिन उसका लड़का भी वो घर वाला भी उसका आते रहता था मिलते रहता था बजे यहाँ पे आई थी कहते मम्मी मैं खाना काम पे आई हूँ खाना बना के रखना मैं आ रही हूँ बच्चे को लेकर आ रहा मेरे बच्चे को यहाँ छोड़ेगा आप चले मैंने कहा ठीक है फिर खाना खाना बना के रखा खाया पांच दस मिनट हो रहा था खाना खा के फिर मैं काम पे चले गए पीछे घर में काम करते थे मेरे बच्चे घर में थे फिर उसी मैं अपने बच्चे को लेके आ गया तीनों बच्चे को कह रही थी मेरे बच्चे मेरे बच्चे को देखा लड़की बहुत फिर इनको सारे बच्चे को अपने भाई अपने दो बच्चे को छोटे वाले को घर भेज दिया कोई साथ नहीं ले आता उसने hmm. अपने बुआ की लड़की को तो उसको भेज दिया बड़ी वाली कोई लड़की को, को। तो फिर फिर लग गई और तो को बाहर भेज दिया कह रहे तू बाहर बाहर चले चले जा फिर एकदम लड़ रही होगा वही मेरा काम पे गई मम्मी अंतर ना जी घर लड़ रहा है लड़ रहा फिर मैं काम छोड़ के आ गई मैंने कहा दर बजे खोल दरवाजा बजे खोल नहीं खोली लड़की कह रही थी खोल रही हूँ खोल रही हूँ उसने नहीं खोलना दिया फिर पलंग पे लड़ थे पहले तो कपड़ा उठ

ਗਾੜ ਕੀ ਫਿਰ ਉਸ ਨੂੰ ਪਿਆਗ ਦੀਆ ਲੜਕੀ ਕੋਕਰ ਆ ਫਲੰਗ ਬਹਿਰਾਮ ਤੇ ਬੈਠ ਗਿਆ ਉਹਨੇ ਸਾਲੇ ਲੈ ਆਇਆ ਦਰਮੇਂ ਕੋਲਾ ਨਹੀਂ ਕੋਲਾ ਉਸਨੇ ਕਰੀ ਨੂੰ ਨੀਲੇ ਦਰਮੇਂ ਦਾ ਕਾਟਾ ਫੁੱਲ ਲੈ ਪੈਰ ਜਾਲੀ ਵੰਦਾਂ ਜਾ ਗਿਆ ਉਸਦਾ ਗਲਾ ਕਾਟਾ ਗਿਆ ਆ अच्छा ये क्या करता था और क्या नाम है इसका इसका नाम है ये न्याय करता है कहीं नौकरी करता है इसकी तनख्वाह कहीं वो भी इसमें और कितने साल से ये ऐसी पंद्रह साल हो गए ले गया था मेरी लड़की को तो क्या क्या चल रहा था किस तरह की डिमांड कर खाने पीने पीने का काम तो ना घर पे देता था ना कुछ मेरी लड़की कमाती थी बच्चे को पालती थी बस क्या करती थी ज्योति जो के बर्तन का काम करते थे अभी उसको पकड़ लिया है अब इसके दो तीन गाड़ी पुलिस की आई थी पुलिस तो पकड़ लिए उन्होंने बोला मां तुम रो मत रो मत दिव्य मिले करके शौदा मिलिया तो लगी तो फिर वहां से ले गया अस्पताल घेरे खत्म हो गए आपको दै ठीक है माता बेटा उसको छोड़ना नहीं है ठीक है माता छोड़ना नहीं है उसको धन दौलत तोला है मेरी लड़की जा, तो लगे जान से मेरे सामने मार के गया उसको तो छोड़ना नहीं उसके खान के। एक के है उसके बड़ी लड़की खानदान यहाँ पे दो बच्चे घोषले अपने बच्चे को मिल मिलने करके लड़की को बोला सुनीता तो मिल ले बच्चे को दिखा के उसको भगा दिया।, दिया अंतर मारना ठीक है माता जी ठीक है छब्बीस साल गई साल की है क्या हुआ था